ਫਿਰ ਉਹਦੀ ਬਾਡੀ ਨੂੰ ਉੱਥੇ ਹੀ ਬੋਰੀ ਵੀ ਲੈ ਗਿਆ ਹੋਇਆ ਸੀ ਤੇ ਉੱਥੇ ਉਸੇ 'ਚ ਹੀ, ਉੱਥੇ ਉਸੇ ਕਮਰੇ 'ਚ ਹੀ ਇਹਨੂੰ ਕੋਲਿਆਂ ਨਾਲ ਜਲਾਤਾ, ਬਾਡੀ ਨੂੰ ਖਤਮ ਕਰਤਾ।
ਡੈੱਡ ਬੋਡੀ ਨੂੰ।
ਹਾਂ, ਬਾਡੀ ਨੂੰ ਜਿੰਨਾ ਫਿਰ ਉਹ ਜਦੋਂ ਜੋ ਬਚਿਆ ਸੀਗੀਆਂ ਅਸਥੀਆਂ ਵਗੈਰਾ, ਉਹਨੂੰ ਇਕੱਠਾ ਕਰਕੇ ਬੋਰੀ 'ਚ ਪਾ ਕੇ ਨਾਲ ਹੀ ਇੱਕ ਸੂਆ ਜਾਂਦਾ ਉੱਥੇ ਸੁੱਟਾ ਸੀ। ਇੰਟਰੋਗੇਸ਼ਨ ਸਾਰਾ ਕੁਝ ਸਾਹਮਣੇ ਆਇਆ। ਉਹਦੇ 'ਚ ਇਹ ਕਿ ਇਹਨੇ 12 ਜੁਲਾਈ ਨੂੰ ਹੀ ਇਹਨੂੰ ਖਤਮ ਕਰਤਾ ਸੀਗਾ। ਉਸ ਤੋਂ ਬਾਅਦ ਫਿਰ ਇਹਨੇ ਉਹਨੂੰ ਉਸੇ ਘਰ 'ਚ ਹੀ ਇੱਕ ਬੇਸਬਾਲ ਬੈਟ ਨਾਲ ਮਾਰਿਆ ਸੀ। ਕ੍ਰਾਈਮ ਸੀਨ ਨੂੰ ਵੀ ਸਾਫ਼ ਕਰਨਾ ਸੀਗਾ ਇਹਨੇ ਉੱਥੇ, ਫਿਰ ਟਾਈਲਾਂ ਟੂਈਲਾਂ ਵੀ ਲਾਈਆਂ, ਰੰਗ ਵੀ ਕਰਾਇਆ।
ਘਰ ਨੂੰ ਕਲਰ ਕਰਵਾਇਆ,
ਹਾਂਜੀ, ਉਹਦੇ ਕਮਰੇ ਨੂੰ, ਜਿਸ ਕਮਰੇ 'ਚ ਇਹਨੇ ਉਹਨੂੰ।
ਸਮੈਲ ਵਗੈਰਾ ਨਾ ਆਵੇ ਜਾਂ
ਹਾਂ, ਕਿ ਉਹ ਇਹਦਾ ਭਰਾ ਗਿਆ ਹੋਇਆ ਸੀ ਬਾਹਰ ਜਾਂ ਹੋਰ ਫੈਮਿਲੀ ਗਈ ਹੋਈ ਸੀ, ਜਦੋਂ ਕਿਸੇ ਨੇ ਆਉਣਾ ਸੀ ਫਿਰ ਉਹ ਸ਼ੱਕ ਤਾਂ ਹੋਣਾ ਹੀ ਸੀ।
ਰੁਪਿੰਦਰ ਕੌਰ ਨੂੰ ਮਾਰ ਕੇ ਸੁਖਜੀਤ ਸਿੰਘ ਤੁਹਾਡੇ ਕੋਲ ਆਉਂਦਾ ਹੈ, ਰੁਪਿੰਦਰ ਕੌਰ ਮਿਸਿੰਗ ਹੈ,
ਮਿਸਿੰਗ। ਜਦੋਂ ਉਹਨੇ ਸਾਰੇ ਆਪਦੇ ਆਪਦੇ ਨੂੰ ਲੱਗਿਆ ਕਿ ਸਬੂਤ ਸਾਰੇ ਮੈਂ ਆਪਦੇ ਛੁਪਾ ਤੇ ਆ, ਸਾਰਾ ਕੁਝ ਕਰ ਲਿਆ, ਫਿਰ ਆ ਗਏ।
ਤੇ ਉਹ ਉਨੇ ਦਿਨ ਉਸੇ ਘਰ 'ਚ ਰਿਹਾ ਮਾਰ ਕੇ ਵੀ।
ਹਾਂਜੀ ਹਾਂਜੀ।
ਰੁਪਿੰਦਰ ਕੌਰ ਨੂੰ ਮਾਰ ਕੇ ਵੀ ਇਹ ਉਸੇ ਘਰ ਦੇ ਵਿੱਚ ਹੀ ਪਿਆ ਰਿਹਾ, ਇੱਕ ਪਾਸੇ ਉਹਦੀਆਂ ਹੱਡੀਆਂ ਪਈਆਂ ਰਹੀਆਂ। ਕੀ ਕੋਈ ਸ਼ੱਕ ਰੁਪਿੰਦਰ ਨੂੰ ਪਹਿਲਾਂ ਸੀ ਕਿ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ, ਜਾਂ ਜਦੋਂ ਰਹਿ ਰਹੀ ਸੀ ਸੁਖਜੀਤ ਨਾਲ ਆਲਰੇਡੀ ਇੰਨੇ ਟਾਈਮ ਤੋਂ ਘਰ ਦੇ ਵਿੱਚ,
ਕੁਝ ਫੰਡਿੰਗ ਦਾ ਇਹਨਾਂ ਨੂੰ ਸਿਸਟਮ ਜਿਹੜਾ ਸੀ ਇਹਨਾਂ ਦਾ, ਉਹ ਹੁਣ ਉਜਾਗਰ ਹੋ ਰਿਹਾ ਸੀ ਤੇ ਹੁਣ ਇਹ ਥੋੜ੍ਹੀ ਮੇਰੇ ਖਿਆਲ 'ਚ ਇਹਨੂੰ ਵਿਆਹ ਕਰਨ ਵਾਸਤੇ ਵੀ ਕਰੀ ਤੇ ਪਹਿਲਾਂ ਦੋ ਵਿਆਹ ਸੀਗੇ, ਕੋਈ ਬੱਚਾ ਹੈ ਨਹੀਂ ਸੀਗਾ ਰੁਪਿੰਦਰ ਕੌਰ ਦਾ। ਤੇ ਚਰਨਜੀਤ ਨੂੰ ਹੁਣ ਇਹ ਪ੍ਰੈਸ਼ਰ ਪਾ ਰਹੀ ਸੀ ਕਿ ਤੂੰ ਆ, ਤੇ ਇਹਦੇ ਨਾਲ ਵਿਆਹ ਦਾ ਚੱਕਰ ਸੀਗਾ ਤੇ ਉਹਦੇ 'ਚ ਫਿਰ ਇਹਨੂੰ ਇਹ ਉਹਨੇ ਪਾਸੇ ਕਰਨਾ ਚਾਹੁੰਦੇ ਸੀ ਇਹਨੂੰ, ਇਹਦੇ ਲਈ ਇਹਨੇ ਇਹਨੂੰ ਸੁਪਾਰੀ ਦਿੱਤੀ ਤੇ ਇਹਨੇ ਖਤਮ ਕੀਤਾ ਇਹਨੂੰ।
ਤੇ ਉਹ 25-30 ਦਿਨ ਕੁਛ ਉੱਗ ਸੁੱਗ ਨਾ ਹੀ ਆਸੇ-ਪਾਸੇ ਗੁਆਂਢੀਆਂ ਨੂੰ ਪਤਾ ਲੱਗੀ, ਇਹ ਕਿਵੇਂ ਹੋਇਆ? ਮਤਲਬ ਕਿਸੇ ਨੂੰ ਕੁਛ ਸ਼ੱਕ ਹੀ ਨਹੀਂ ਹੋਇਆ, ਕੁਛ ਪਤਾ ਹੀ ਨਹੀਂ ਲੱਗਿਆ ਗੁਆਂਢੀਆਂ ਨੂੰ, ਕੋਈ ਲਾਸ਼ ਖੁਰਦ-ਬੁਰਦ ਹੋਈ?
ਨਹੀਂ, ਸੁਖਜੀਤ ਨੇ ਹੀ ਦੱਸਿਆ। ਉਹਦੇ ਅਕਾਊਂਟਸ 'ਚ ਵੀ ਜਿਹੜੇ ਪੈਸੇ ਆਏ ਆ ਉਹ ਸਾਰਾ ਕੁਛ ਅਸੀਂ ਦੇਖ ਰਹੇ ਹਾਂ। ਉਹਦੇ ਕੋਈ ਉਹ ਸਾਰਾ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਅਮਾਊਂਟ ਆਈ ਉਹਦੀ?
ਇੱਕ 32,83,000 ਦੀ ਇੱਕ ਅਲੱਗ ਹੈਗੀ ਹੈ ਜਿਹੜੀ ਇਹਦੇ ਕਤਲ ਤੋਂ ਪਹਿਲਾਂ ਦੀ ਰਕਮ ਆਈ ਹੋਈ ਹੈ, ਇਹ ਫਿਰ 13 ਕੁ ਲੱਖ ਬਾਅਦ 'ਚ ਵੀ ਆਇਆ ਹੋਇਆ। ਉਹ ਸਾਰਾ ਅਜੇ ਬੈਂਕਸ ਤੋਂ, HDFC ਵਗੈਰਾ ਸਾਰੇ ਬੈਂਕਸ ਤੋਂ ਕਢਵਾ ਰਹੇ ਹਾਂ,
ਜੋ ਜੋ ਇੰਟਰੋਗੇਸ਼ਨ ਦੌਰਾਨ ਸੁਖਜੀਤ ਮੰਨਿਆ ਹੈਗਾ ਕਿ ਕਿਵੇਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਬਾਅਦ ਦੇ ਵਿੱਚ ਪਤਾ ਕਿਵੇਂ ਲੱਗਦਾ ਹੈਗਾ, ਖਬਰ ਕਿਵੇਂ ਲੀਕ ਹੁੰਦੀ ਹੈ?
ਕਿਉਂਕਿ ਇਹ ਕੋਈ ਪਹਿਲਾਂ ਹੀ ਇਹਨੇ ਤਿਆਰੀ ਕੀਤੀ ਹੋਈ ਸੀ, ਕੋਲੇ ਵੀ ਲੈ ਕੇ ਆਇਆ ਹੋਇਆ ਸੀ, ਬੋਰੀ ਵੀ ਰੱਖੀ ਹੋਈ ਸੀ, ਸੋ ਪ੍ਰੀ ਪਲਾਨ ਤਾਂ ਹੈਗਾ ਹੀ ਸੀ, ਪਰ ਇਹਨਾਂ ਦੀ ਆਪਸ 'ਚ ਲੜਾਈਆਂ ਸ਼ੁਰੂ ਹੋ ਗਈਆਂ ਸੀ। ਇਹਨਾਂ
ਚਰਨਜੀਤ ਜਿਹੜਾ ਹੈਗਾ ਉਹਦਾ ਵੀ ਸ਼ੱਕੀ ਕਿਰਦਾਰ ਪੂਰੀ, ਉਹਨਾਂ ਦੇ ਦੋ ਤਿੰਨ ਭਰਾ ਸੀ, ਕਿਉਂਕਿ ਇੱਕ ਤੁਹਾਨੂੰ ਯਾਦ ਹੋਊਗਾ ਪਿੰਡ ਮਹਿਮਾ ਉਦੋਂ ਸੁਰਖੀਆਂ ਦੇ ਵਿੱਚ ਆਉਂਦਾ ਤੋਂ 2012-13 ਦੇ ਵਿੱਚ ਸ਼ਾਇਦ, ਜਦੋਂ ਇੱਕ NRI ਦਾ ਕਤਲ ਹੁੰਦਾ ਇੰਗਲੈਂਡ ਬੇਸਡ ਕੁਲਵੰਤ ਸਿੰਘ। ਹੁਣ ਚਰਨਜੀਤ ਸਿੰਘ ਦੇ ਖਿਲਾਫ ਕੀ ਕਾਰਵਾਈ ਹੋਈ ਹੈ?
ਸਿਸਟਰ ਇਹਦੀ ਉਹੀ ਕਮਲਜੀਤ ਕੌਰ ਹੀ ਹੈਗੀ ਹੈ, ਜਿਹਦੇ ਨਾਲ ਹੀ ਇਹਨਾਂ ਦਾ ਆਪਦੀ ਕੋਈ ਇਹਨਾਂ ਦੀ ਪ੍ਰਾਪਰਟੀ ਦਾ ਇੱਥੇ ਅਗਰ ਨਗਰ 'ਤੇ ਰਹਿੰਦੀ ਹੈ, ਉਹਦੇ ਨਾਲ ਹੀ ਇਹਨਾਂ ਦਾ ਆਪਸ ਚੱਲ ਰਿਹਾ ਸੀ।
ਅੱਛਾ, ਆਪਸ 'ਚ ਵੀ ਡਿਸਪਿਊਟ ਚੱਲਦਾ ਸੀ ਇਹਨਾਂ ਦਾ।
ਆਪਸ 'ਚ ਉਹਨਾਂ ਦੇ ਦੋ ਕੇਸਿਸ ਚੱਲਦੇ ਆ।
ਔਰ ਜੋ ਰੁਪਿੰਦਰ ਕੌਰ ਪੰਧੇਰ ਸੀ, ਉਹ ਜਦੋਂ ਇੰਡੀਆ ਆਉਂਦੀ ਸੀ ਤਾਂ ਉਹ ਇਹ ਕੇਸ ਦੇ ਰਿਗਾਰਡਿੰਗ ਆਉਂਦੀ ਸੀ, ਤਰੀਕਾਂ ਤੇ ਕਹਿ ਲਈਏ ਆਪਾਂ।
ਇਸੇ ਕੇਸ ਦੇ, ਹਾਂਜੀ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ, ਜਦੋਂ ਇੱਕ NRI ਮਹਿਲਾ ਜੋ ਕਿ ਅਮਰੀਕਾ ਤੋਂ ਆਈ ਸੀ, ਜਿਸ ਦਾ ਨਾਮ ਰੁਪਿੰਦਰ ਕੌਰ ਪੰਧੇਰ ਸੀ, ਜਦੋਂ ਉਹ ਪੰਜਾਬ ਦੇ ਵਿੱਚ ਆਉਂਦੀ ਹੈ, ਹਾਲਾਂਕਿ ਕਿਹਾ ਜਾਂਦਾ ਕਿ ਬਹੁਤ ਸਮਾਂ ਪਹਿਲਾਂ ਵੀ ਉਹ ਪੰਜਾਬ ਦੇ ਵਿੱਚ ਇੱਕ ਚੱਕਰ ਲਗਾ ਕੇ ਗਈ ਸੀ, ਪਰ ਤਕਰੀਬਨ 1 ਮਹੀਨਾ ਪਹਿਲਾਂ ਉਸਦੀ ਡੈਥ ਹੋ ਜਾਂਦੀ ਹੈ ਔਰ ਸਨਸਨੀਖੇਜ਼ ਹਾਲਾਤਾਂ ਦੇ ਵਿੱਚ ਉਹ ਡੈਥ ਹੁੰਦੀ ਹੈ। ਪਰ ਬਾਅਦ ਦੇ ਵਿੱਚ ਕੁਝ ਸਮਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦੀ ਮੌਤ ਹੋ ਗਈ ਹੈ। ਉਹ ਪਤਾ ਲੱਗਦਾ ਹੈ ਜਦੋਂ ਉਸ ਦੀ ਭੈਣ ਬਾਹਰੋਂ ਬੈਠੀ ਕੋਈ ਅੱਗੇ ਪੈਰਵਾਈ ਕਰਦੀ ਹੈ। ਤਾਂ ਇਸ ਮਾਮਲੇ ਨੂੰ ਲਗਾਤਾਰ ਨੈਸ਼ਨਲ ਮੀਡੀਆ ਵੀ ਕਵਰ ਕਰ ਰਿਹਾ ਸੀ, ਇੰਟਰਨੈਸ਼ਨਲ ਮੀਡੀਆ ਵੀ ਕਵਰ ਕਰ ਰਿਹਾ ਸੀ, ਕਿਉਂਕਿ ਜਦੋਂ ਦੋ ਦੇਸ਼ਾਂ ਦੀ ਅੰਬੈਸੀ ਜਿਹੜੀ ਹੈ ਉਹ ਕੋਆਪਰੇਟ ਕਰਦੀ ਹੈ, ਚਾਹੇ ਦੂਜੇ ਪਾਸੇ ਅਮਰੀਕਾ ਦੀ ਹੋਵੇ ਜਾਂ ਫਿਰ ਇੰਡੀਆ ਦੀ, ਤਾਂ ਉਸ ਸਮੇਂ ਇਹ ਮਾਮਲਾ ਜਿਹੜਾ ਸਾਹਮਣੇ ਆਉਂਦਾ। ਤਾਂ ਇਸ ਮਾਮਲੇ ਨੂੰ ਜਿਸ ਨੂੰ ਲਗਾਤਾਰ ਨੈਸ਼ਨਲ ਮੀਡੀਆ ਦੇ ਉੱਪਰ ਤੁਸੀਂ ਦੇਖਿਆ ਹੋਊਗਾ, ਪੰਜਾਬ ਦੇ ਮੀਡੀਆ ਨੇ ਵੀ ਬਹੁਤ ਜ਼ਿਆਦਾ ਇਸ ਨੂੰ ਜਿਹੜਾ ਦਿਖਾਇਆ, ਕਿਉਂਕਿ ਬੜਾ ਸਨਸਨੀਖੇਜ਼ ਮਰਡਰ ਸੀ। ਤਾਂ ਅਸੀਂ ਇਸ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ ਔਰ ਕੀ ਜਿਨ੍ਹਾਂ ਦਾ ਨਾਂ ਇਸ ਮਰਡਰ ਦੇ ਪਿੱਛੇ ਆਇਆ ਉਹਨਾਂ ਦੀ ਕੀ ਕ੍ਰਾਈਮ ਕੁੰਡਲੀ ਹੈ, ਉਹ ਵੀ ਅੱਜ ਦਿਖਾਵਾਂਗੇ, ਉਹ ਵੀ ਅੱਜ ਜਿਹੜਾ ਅਸੀਂ ਲੱਭਾਂਗੇ। ਔਰ ਸਾਡੇ ਨਾਲ ਨੇ DCP Rupinder Singh, ਜੋ ਕਿ ਇਸ ਕੇਸ ਨੂੰ ਦੇਖ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ।
Thank you ਜੀ।
ਔਰ ਸਰ, ਜਿਹੜਾ ਇਹ ਕੇਸ ਸੀ, ਕਿਉਂਕਿ ਇੱਕ ਤਾਂ ਬਾਹਰੋਂ ਜਦੋਂ ਇਹ ਲੇਡੀ ਆਉਂਦੀ ਹੈ, ਕਿਹਾ ਜਾਂਦਾ ਕਿ ਪਹਿਲਾਂ ਵੀ ਇੱਕ ਚੱਕਰ ਲਗਾ ਕੇ ਗਈ ਸੀ, ਪੂਰਾ ਮਾਮਲਾ ਕੀ ਸੀ? ਸਭ ਤੋਂ ਪਹਿਲਾਂ ਸਾਨੂੰ ਇਹ ਮਾਮਲਾ ਸਮਝਾਓ।
ਇਹਦਾ ਐਕਚੁਅਲੀ ਰੁਪਿੰਦਰ ਕੌਰ ਦਾ ਜਿਹੜੀ ਇਹਦੀ ਸਿਸਟਰ ਹੈ ਕਮਲਜੀਤ ਕੌਰ, ਕਮਲਜੀਤ ਕੌਰ ਵੱਲੋਂ ਇਹਦੇ 'ਤੇ ਦੋ ਪਰਚੇ ਹੋਏ ਹੋਏ ਸੀ NRI ਥਾਣੇ ਦੇ ਵਿੱਚ। ਉਹਦੀ ਕੇਸ ਦੀ ਪੈਰਵਾਈ ਦੇ ਵਿੱਚ ਹੀ ਆਉਂਦੀ ਸੀ, ਜਿਹਦੀ 'ਚ ਇਹਦੀ ਮਦਦ ਕਰ ਰਿਹਾ ਸੀ ਸੁਖਜੀਤ ਸਿੰਘ ਜਿਹੜਾ ਸੀਗਾ, ਜਿਹਦੇ ਜਿਹਦੇ ਘਰ 'ਚ ਇਹ ਆ ਕੇ ਰਹਿੰਦੀ ਸੀ। ਉਹਨੂੰ ਇਹ ਇਨਡਾਇਰੈਕਟਲੀ ਪੈਸੇ ਵੀ ਦਿੰਦੀ ਸੀ। ਉਸੇ ਦੇ ਥਰੂ ਹੀ ਇਨਫੈਕਟ ਜਿਹੜਾ ਇਹਦਾ ਸੋ ਕਾਲਡ ਇਹਦਾ ਜਿਹੜਾ ਲਵਰ ਸੀ ਔਰ ਜਿਹੜਾ ਚਰਨਜੀਤ ਸਿੰਘ ਸੀਗਾ, ਉਹ ਵੀ ਇਹਦੇ ਥਰੂ ਹੀ ਉਹਨੇ ਉਹਦੇ ਥਰੂ ਹੀ ਮਿਲਿਆ ਸੀ ਇਹ ਸੁਖਜੀਤ ਸਿੰਘ। ਸੋ ਉਹਦੇ ਥਰੂ ਉਹਨੂੰ ਪੈਸੇ ਆਉਂਦੇ ਸੀਗੇ ਅਤੇ ਇਹ ਕਿਉਂਕਿ ਇਹਨੂੰ ਇੱਥੇ ਇਹ PO ਸੀਗੀ NRI ਥਾਣੇ ਦੀ ਦੋ ਕੇਸਾਂ ਦੇ ਵਿੱਚ, ਸੋ ਇਹ ਚੋਰੀ ਛਿਪ ਕੇ ਹੀ ਆ ਕੇ ਰਹਿੰਦੀ ਸੀ ਅਤੇ ਇਹਦੀ ਕੇਸ ਦੀ ਪੈਰਵਾਈ ਇਹ ਸੁਖਜੀਤ ਸਿੰਘ ਕਰ ਰਿਹਾ ਸੀਗਾ। ਸੋ ਸਾਨੂੰ ਇਹ ਕੋਈ 18 ਅਗਸਤ ਦੇ ਵਿੱਚ ਇਹਦੀ ਮਿਸਿੰਗ ਦੀ ਰਿਪੋਰਟ ਆਈ ਸਾਡੇ ਥਾਣਾ ਡੇਹਲੋਂ ਦੇ ਵਿੱਚ, ਅਤੇ ਉਹ ਉਸ ਤੋਂ ਬਾਅਦ ਦੇਣ ਵਾਲਾ ਜਿਹੜਾ ਖਬਰ ਦੇਣ ਵਾਲਾ ਤਾਂ ਇਹੀ ਸੁਖਜੀਤ ਸਿੰਘ ਆਪ ਹੀ ਆਇਆ ਸੀ ਪਹਿਲਾਂ ਤਾਂ, ਅਤੇ ਫਿਰ ਅਸੀਂ ਮਿਸਿੰਗ ਰਿਪੋਰਟ ਪਾਤੀ ਅਤੇ ਬਾਅਦ 'ਚ ਫਿਰ ਸਾਨੂੰ ਜਦੋਂ ਸਾਡੀ ਤਫਤੀਸ਼ ਚੱਲੀ ਤੇ ਸਾਨੂੰ ਆਪਣਾ ਸਾਡੇ ਸੋਰਸਸ ਥਰੂ ਪਤਾ ਲੱਗਿਆ ਕਿ ਇਹਦਾ ਆਪਦਾ ਹੀ ਹੱਥ ਹੈਗਾ ਵਿੱਚ। ਤੇ ਫਿਰ ਤਾਂ 9 ਅਗਸਤ ਨੂੰ ਅਸੀਂ 9 ਸੈਪਟੈਂਬਰ ਨੂੰ, 9/9 ਦੀ ਗੱਲ ਹੈਗੀ ਹੈ, ਤੇ 9 ਸੈਪਟੈਂਬਰ ਨੂੰ ਫਿਰ 302 ਦਾ ਵਾਧਾ ਕੀਤਾ ਤੇ ਇਹਨੂੰ ਫਿਰ ਅਰੈਸਟ ਕਰ ਲਿਆ ਸੀਗਾ 12/9 ਨੂੰ ਸੁਖਜੀਤ ਨੂੰ ਅਰੈਸਟ ਕਰ ਲਿਆ ਸੀਗਾ।
ਸਰ, ਇਹ ਸਿਸਟਰ ਇਹਦੀ ਉਹੀ ਹੈ ਜਿਸ ਨੇ ਹੁਣ ਪੈਰਵਾਈ ਸ਼ੁਰੂ ਕੀਤੀ ਹੈ, ਜਿਸ ਨੇ US embassy ਨਾਲ ਸੰਪਰਕ ਕੀਤਾ?
ਹਾਂਜੀ, ਸਿਸਟਰ ਇਹਦੀ ਉਹੀ ਕਮਲਜੀਤ ਕੌਰ ਹੀ ਹੈਗੀ ਹੈ, ਜਿਹਦੇ ਨਾਲ ਹੀ ਇਹਨਾਂ ਦਾ ਆਪਦੀ ਕੋਈ ਇਹਨਾਂ ਦੀ ਪ੍ਰਾਪਰਟੀ ਦਾ ਇੱਥੇ ਅਗਰ ਨਗਰ 'ਤੇ ਰਹਿੰਦੀ ਹੈ, ਉਹਦੇ ਨਾਲ ਹੀ ਇਹਨਾਂ ਦਾ ਆਪਸ ਚੱਲ ਰਿਹਾ ਸੀ।
ਅੱਛਾ, ਆਪਸ 'ਚ ਵੀ ਡਿਸਪਿਊਟ ਚੱਲਦਾ ਸੀ ਇਹਨਾਂ ਦਾ?
ਆਪਸ 'ਚ ਉਹਨਾਂ ਦੇ ਦੋ ਕੇਸਿਸ ਚੱਲਦੇ ਆ ਇਨਫੈਕਟ ਇਹਨਾਂ ਦੇ। ਹਾਂਜੀ,
ਔਰ ਜੋ ਰੁਪਿੰਦਰ ਕੌਰ ਪੰਧੇਰ ਸੀ, ਉਹ ਜਦੋਂ ਇੰਡੀਆ ਆਉਂਦੀ ਸੀ ਤਾਂ ਉਹ ਇਹ ਕੇਸ ਦੇ ਰਿਗਾਰਡਿੰਗ ਆਉਂਦੀ ਸੀ, ਤਰੀਕਾਂ 'ਤੇ ਕਹਿ ਲਈਏ ਆਪਾਂ।
ਇਸੇ ਕੇਸ ਦੇ, ਹਾਂਜੀ, ਇਸੇ ਕੇਸ ਦੇ ਰਿਗਾਰਡ ਆਉਂਦੀ ਸੀ।
ਉਸ ਤੋਂ ਬਾਅਦ ਰੁਪਿੰਦਰ ਕੌਰ ਦੀ ਜਿਹੜੀ ਉਸਦਾ ਰਿਲੇਸ਼ਨ ਸੀ, ਜਿਸ ਦਾ ਨਾਮ ਉਹਦਾ ਚਰਨਜੀਤ ਸਿੰਘ, ਉਹ ਕਿਵੇਂ ਸ਼ੁਰੂ ਹੁੰਦਾ, ਮਤਲਬ ਉਹ ਕਿੱਥੋਂ ਐਂਟਰੀ ਹੁੰਦੀ ਹੈ ਚਰਨਜੀਤ ਸਿੰਘ ਦੀ ਫਿਰ?
ਚਰਨਜੀਤ ਇਹਨੂੰ ਸਪੋਰਟ ਕਰ ਰਿਹਾ ਸੀਗਾ। ਹੁਣ ਉਹ ਐਕਚੁਅਲੀ ਸੁਖਜੀਤ ਦੀ ਇੰਟਰੋਗੇਸ਼ਨ 'ਚ ਫਿਰ ਪਤਾ ਲੱਗਿਆ ਕਿ ਇਹਨੇ ਜਦੋਂ ਇਹਨੇ ਦੱਸਿਆ ਕਿ ਜਿਹੜਾ ਇਹਦਾ ਪਿੱਛੇ ਫੰਡ ਕਰ ਰਿਹਾ ਸੀਗਾ ਉਹ ਚਰਨਜੀਤ ਕਰਾ ਰਿਹਾ ਸੀ ਇਹਨੂੰ, ਤੇ ਚਰਨਜੀਤ ਨਾਲ ਹੀ ਇਹਦੇ ਰਿਲੇਸ਼ਨ ਸੀਗੇ। ਤੇ ਹੁਣ ਇਹਨਾਂ 'ਚ ਪ੍ਰੋਬਲਮ ਇਹ ਆ ਰਹੀ ਸੀ ਕਿ ਕੁਝ ਫੰਡਿੰਗ ਦਾ ਇਹਨਾਂ ਨੂੰ ਸਿਸਟਮ ਜਿਹੜਾ ਸੀ ਇਹਨਾਂ ਦਾ ਉਹ ਹੁਣ ਉਜਾਗਰ ਹੋ ਰਿਹਾ ਸੀ, ਤੇ ਹੁਣ ਇਹ ਥੋੜ੍ਹੀ ਮੇਰੇ ਖਿਆਲ 'ਚ ਇਹਨੂੰ ਵਿਆਹ ਕਰਨ ਵਾਸਤੇ ਵੀ ਕਰੀ, ਤੇ ਪਹਿਲਾਂ ਦੋ ਵਿਆਹ ਸੀਗੇ, ਕੋਈ ਬੱਚਾ ਹੈ ਨਹੀਂ ਸੀਗਾ ਰੁਪਿੰਦਰ ਕੌਰ ਦਾ, ਤੇ ਚਰਨਜੀਤ ਨੂੰ ਹੁਣ ਇਹ ਪ੍ਰੈਸ਼ਰ ਪਾ ਰਹੀ ਸੀ ਕਿ ਤੂੰ ਆ, ਤੇ ਇਹਦੇ ਨਾਲ ਵਿਆਹ ਦਾ ਚੱਕਰ ਸੀਗਾ, ਤੇ ਉਹਦੇ 'ਚ ਫਿਰ ਇਹਨੂੰ ਇਹ ਹੁਣ ਇਹ ਪਾਸੇ ਕਰਨਾ ਚਾਹੁੰਦੇ ਸੀ ਇਹਨੂੰ। ਸੋ ਇਹਦੇ ਲਈ ਇਹਨੇ ਇਹਨੂੰ ਸੁਪਾਰੀ ਦਿੱਤੀ ਤੇ ਇਹਨੇ ਖਤਮ ਕੀਤਾ ਇਹਨੂੰ।
ਸੁਖਜੀਤ ਸਿੰਘ ਜਿਹੜਾ ਉਹ ਕਿਵੇਂ ਐਸੋਸੀਏਟਡ ਸੀ ਚਰਨਜੀਤ ਨਾਲ?
ਇਹ ਪੁਰਾਣੇ ਇੱਕ ਦੂਜੇ ਨੂੰ ਜਾਣਦੇ ਸੀਗੇ ਜੀ, ਪਹਿਲਾਂ ਇਹ ਇਕੱਠੇ ਰਹੇ ਹੈ, ਕਿਉਂਕਿ ਇਹਦਾ ਚਰਨਜੀਤ ਦਾ ਆਉਣਾ ਜਾਣਾ ਤਾਂ ਰਹਿੰਦਾ ਹੀ ਸੀ ਇੱਥੇ। ਇਹਦੇ ਪਹਿਲਾਂ ਦੋ ਭਰਾ ਵੀ ਸੀਗੇ, ਉਹ ਚਲੋ ਅਲੱਗ ਸਟੋਰੀ ਹੈ, ਤੇ ਇਹ ਪੁਰਾਣਾ ਜਾਣਦਾ ਸੀ ਇਹਨੂੰ, ਤੇ ਇਹਨੂੰ ਮਿਲਾਇਆ ਵੀ ਇਨਫੈਕਟ ਹੁਣ ਪਤਾ ਲੱਗ ਰਿਹਾ ਤਫਤੀਸ਼ ਦੇ ਵਿੱਚ ਕਿ ਇਹਨੂੰ ਮਿਲਾਉਣ ਵਾਲਾ ਵੀ ਚਰਨਜੀਤ ਹੀ ਸੀਗਾ ਰੁਪਿੰਦਰ ਕੌਰ ਨੂੰ, ਸੁਖਜੀਤ।
ਸੁਖਜੀਤ ਤੇ ਰੁਪਿੰਦਰ ਮਿਲੇ ਵੀ ਚਰਨਜੀਤ ਕਰਕੇ?
ਹਾਂਜੀ।
ਅੱਛਾ, ਜਦੋਂ ਇਹ ਇਸ ਵਾਰ ਆਈ, ਜਦੋਂ ਇੰਡੀਆ ਆਉਂਦੀ ਹੈ, ਪੰਜਾਬ ਆਉਂਦੀ ਹੈ, ਉਦੋਂ ਫਿਰ ਡਾਇਰੈਕਟ ਸੁਖਜੀਤ ਸਿੰਘ ਦੇ ਘਰ ਹੀ ਰਹਿੰਦੀ ਹੈ?
ਸੁਖਜੀਤ ਦੇ ਘਰ ਹੀ ਰਹਿ ਰਹੀ ਸੀ, ਸੁਖਜੀਤ ਦੇ ਘਰ ਹੀ ਰਹਿ ਰਹੀ ਸੀ। ਸੁਖਜੀਤ ਨੇ ਇਹਨੂੰ ਹੁਣ ਜਦੋਂ ਇੰਟਰੋਗੇਸ਼ਨ ਸਾਰਾ ਕੁਝ ਸਾਹਮਣੇ ਆਇਆ, ਉਹਦੇ 'ਚ ਇਹ ਕਿ ਇਹਨੇ 12 ਜੁਲਾਈ ਨੂੰ ਹੀ ਇਹਨੂੰ ਖਤਮ ਕਰਤਾ ਸੀਗਾ, ਤੇ ਉਸ ਤੋਂ ਬਾਅਦ ਫਿਰ ਇਹਨੇ ਉਹਨੂੰ ਉਸੇ ਘਰ 'ਚ ਹੀ ਇੱਕ ਬੇਸਬਾਲ ਬੈਟ ਨਾਲ ਮਾਰਿਆ ਸੀ, ਤੇ ਫਿਰ ਉਹਦੀ ਬਾਡੀ ਨੂੰ ਉੱਥੇ ਹੀ ਬੋਰੀ ਵੀ ਲੈ ਗਿਆ ਹੋਇਆ ਸੀ, ਤੇ ਉੱਥੇ ਉਸੇ 'ਚ ਹੀ, ਉੱਥੇ ਉਸੇ ਕਮਰੇ 'ਚ ਹੀ ਇਹਨੂੰ ਕੋਲਿਆਂ ਨਾਲ ਜਲਾ ਤਾ, ਬਾਡੀ ਨੂੰ ਖਤਮ ਕਰਤਾ।
ਡੈੱਡ ਬੋਡੀ ਨੂੰ।
ਹਾਂ, ਬਾਡੀ ਨੂੰ ਜਿੰਨਾ ਫਿਰ ਉਹ ਜਦੋਂ ਜੋ ਬਚਿਆ ਸੀਗੀਆਂ ਅਸਥੀਆਂ ਵਗੈਰਾ ਉਹਨੂੰ ਇਕੱਠਾ ਕਰਕੇ ਬੋਰੀ 'ਚ ਪਾ ਕੇ ਨਾਲ ਹੀ ਇੱਕ ਸੂਆ ਜਾਂਦਾ ਉੱਥੇ ਸੁੱਟਾ ਸੀ। ਫਿਰ ਇੰਟਰੋਗੇਸ਼ਨ ਨਾ ਕਰਕੇ ਫਿਰ ਅਸੀਂ ਇੱਕ ਆਪਣਾ ਉੱਥੋਂ ਹੀ ਰਿਕਵਰ ਕੀਤਾ ਸੂਏ ਤੋਂ ਹੀ।
ਜਿਹੜਾ ਮਰਡਰ ਹੋਇਆ ਹੈਗਾ, ਕਿਉਂਕਿ ਬਹੁਤ ਜ਼ਿਆਦਾ ਸਨਸਨੀਖੇਜ਼ ਹੈ ਜਿਸ ਹਿਸਾਬ ਦੇ ਨਾਲ ਕਤਲ ਉਸ ਨੂੰ ਕੀਤਾ ਗਿਆ, ਕੀ ਕੋਈ ਸ਼ੱਕ ਰੁਪਿੰਦਰ ਨੂੰ ਪਹਿਲਾਂ ਸੀ ਕਿ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ, ਜਾਂ ਜਦੋਂ ਰਹਿ ਰਹੀ ਸੀ ਸੁਖਜੀਤ ਨਾਲ ਆਲਰੇਡੀ ਇੰਨੇ ਟਾਈਮ ਤੋਂ ਘਰ ਦੇ ਵਿੱਚ,
ਹੋ ਸਕਦਾ ਇਸੇ ਕਰਕੇ ਸ਼ਾਇਦ ਇਹਨਾਂ ਨੂੰ ਮਾਰਨ ਦੀ ਲੋੜ ਪਈ ਹੋਵੇ ਇਹਨੂੰ ਹੁਣ ਇਹ, ਕਿਉਂਕਿ ਉਹ ਹਾਂਜੀ ਹਾਂਜੀ, ਉਹਦੇ ਕਰਕੇ ਇਹਨੂੰ ਖਤਮ ਕਰਨ ਦਾ ਤਾਂ ਇਸੇ ਕਰਕੇ ਲੋੜ ਪਈ ਇਹਨਾਂ ਨੂੰ।
ਤਾਂ ਕਿ ਉਸਨੇ ਕੋਈ ਅਪੋਜ਼ ਕੀਤਾ ਹੋਵੇ ਪਹਿਲਾਂ? ਸੁਖਜੀਤ ਦੀ ਫੈਮਿਲੀ 'ਚ ਕੌਣ ਕੌਣ ਹੈ?
ਸੁਖਜੀਤ ਦਾ ਇੱਕ ਭਰਾ ਵੀ ਹੈਗੇ, ਮਨਵੀਰ ਸਿੰਘ, ਮਨਵੀਰ ਸਿੰਘ ਉਹਦਾ ਨਾਮ।
ਹੂੰ ਹੂੰ ਕੋਈ ਬੱਚੇ ਘਰ ਦੇ ਵਿੱਚ ਜਿੱਥੇ ਰਹਿ ਰਹੇ ਸੀ?
ਉਹਦਾ ਵੀ ਅਸੀਂ ਇੰਟਰੋਗੇਸ਼ਨ ਦੇਖ ਰਹੇ ਹਾਂ, ਉਹਦਾ ਨਾਮ ਵੀ ਸ਼ਾਇਦ ਅੱਗੇ ਆਏ, ਕਿਉਂਕਿ ਉਹ ਖਾਤਿਆਂ ਦੇ ਵਿੱਚ ਦੇਖ ਰਹੇ ਹਾਂ ਕਿ ਉਹਨਾਂ ਦੇ ਖਾਤਿਆਂ 'ਚ ਕਿੰਨੇ ਪੈਸੇ ਆਏ, ਉਹ ਸਾਰਾ ਦੇਖ ਰਹੇ ਹਾਂ ਉਹਨਾਂ ਦਾ।
ਉਸਦੇ ਭਰਾ ਦਾ ਵੀ? ਹੂੰ ਹੂੰ ਸੁਖਜੀਤ ਸਿੰਘ ਦੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਸੀ ਫਿਰ ਜਦੋਂ ਉਹ ਇੱਥੇ ਆ ਕੇ ਰਹਿਣ ਲੱਗੀ ਇਹਦੇ ਕੋਲ?
ਇਹਦਾ ਭਰਾ ਤੇ ਫੈਮਿਲੀ ਵੀ ਰਹਿੰਦੀ ਸੀ,
ਹੂੰ ਹੂੰ ਫੈਮਿਲੀ ਨੂੰ ਵੈਸੇ ਨੇ ਕੀ ਦੱਸਿਆ ਹੋਇਆ ਸੀ ਕਿ ਕੌਣ ਹੈ ਰੁਪਿੰਦਰ?
ਉਹ ਸਾਰਾ ਕੁਛ ਵੈਰੀ ਉਹ ਤਾਂ ਇਹਨੂੰ ਦੱਸਣਾ ਹੀ ਪੈਣਾ ਸੀਗਾ ਕਿ ਇਹਦੀ ਤਾਂ ਇੱਕ ਤਰ੍ਹਾਂ ਦੀ ਕਲਾਇੰਟ ਸੀ ਇਹ, ਕਿਉਂਕਿ ਆਪ ਵੀ ਇੱਥੇ ਕੰਮ ਕਰਦਾ ਸੀ ਨਾ, ਇਹ ਟਾਈਪਿਸਟ ਦਾ ਕੰਮ ਵੀ ਕੋਰਟ ਦੇ ਵਿੱਚ ਕਰ ਰਿਹਾ ਸੀ।
ਹੂੰ ਹੂੰ
ਸੋ ਉਹਦਾ ਸੀ।
ਜਿਸ ਦਿਨ ਕਤਲ ਹੁੰਦਾ ਹੈਗਾ, ਉਹ ਪੂਰੀ ਘਟਨਾ ਦਾ ਸਾਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੋ ਕਿ ਕਿਵੇਂ ਵਾਰਦਾਤ ਹੁੰਦੀ ਹੈ, ਕਿਵੇਂ ਜੋ ਜੋ ਇੰਟੈਰੋਗੇਸ਼ਨ ਦੌਰਾਨ ਸੁਖਜੀਤ ਮੰਨਿਆ ਹੈਗਾ ਕਿ ਕਿਵੇਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਬਾਅਦ ਦੇ ਵਿੱਚ ਪਤਾ ਕਿਵੇਂ ਲੱਗਦਾ ਹੈਗਾ, ਖਬਰ ਕਿਵੇਂ ਲੀਕ ਹੁੰਦੀ ਹੈ?
ਇਹਦੇ 'ਚ ਹਜੇ ਤਾਂ ਇਹੀ ਸਾਹਮਣੇ ਆ ਰਿਹਾ ਇੰਟਰੋਗੇਸ਼ਨ 'ਚ ਕਿ ਇਹਨਾਂ ਦੀ ਜਦੋਂ ਆਪਸ 'ਚ ਲੜਾਈ ਹੋਈ, ਫਿਰ ਇਹਨੇ ਉਹਨੂੰ ਉੱਥੇ ਉਹਨੂੰ ਬੈਟ ਬਾਲ ਨਾਲ, ਬੇਸਬਾਲ ਦੇ ਬੈਟ ਨਾਲ ਮਾਰਿਆ ਇਹਨੇ, ਅਤੇ ਕਿਉਂਕਿ ਇਹ ਕੋਈ ਪਹਿਲਾਂ ਹੀ ਇਹਨੇ ਤਿਆਰੀ ਕੀਤੀ ਹੋਈ ਸੀ, ਕੋਲੇ ਵੀ ਲੈ ਕੇ ਆਇਆ ਹੋਇਆ ਸੀ, ਬੋਰੀ ਵੀ ਰੱਖੀ ਹੋਈ ਸੀ, ਸੋ ਪ੍ਰੀ ਪਲਾਨ ਤਾਂ ਹੈਗਾ ਹੀ ਸੀ।
ਹੂੰ
ਪਰ ਇਹਨਾਂ ਦੀ ਆਪਸ 'ਚ ਲੜਾਈਆਂ ਸ਼ੁਰੂ ਹੋ ਗਈਆਂ ਸੀ ਇਹਨਾਂ ਦੇ ਇਸੇ ਮਾਮਲੇ 'ਚ, ਪੈਸਿਆਂ ਦੇ ਅਤੇ ਲੈਣ ਦੇਣ ਦੇ ਇਸ ਚੱਕਰ 'ਚ।
ਹੂੰ ਹੂੰ ਅਤੇ ਡੈੱਡ ਬੋਡੀ ਨੂੰ ਕਿਵੇਂ ਇਹਨੇ ਫਿਰ ਸਾੜਿਆ ਉੱਥੇ?
ਉਸੇ ਕੋਲੇ ਕਾਲੇ ਲੈ ਕੇ ਆਇਆ ਸੀ, ਅੰਦਰ ਹੀ ਸਾੜਿਆ ਫਿਰ ਇਨਫੈਕਟ ਇਹਨੂੰ, ਕਿਉਂਕਿ ਇਹਨੇ ਫਿਰ ਉਹ ਸਾਰੇ ਜਿਹੜਾ ਕ੍ਰਾਈਮ ਸੀਨ ਨੂੰ ਵੀ ਸਾਫ਼ ਕਰਨਾ ਸੀਗਾ ਇਹਨੇ, ਉੱਥੇ ਫਿਰ ਟਾਈਲਾਂ ਟੂਈਲਾਂ ਵੀ ਲਾਈਆਂ, ਰੰਗ ਵੀ ਕਰਾਇਆ। ਹੁਣ ਸਾਰਾ ਕੁਛ ਇਹਦੇ 'ਚ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਸਾਰਾ।
ਘਰ ਨੂੰ ਕਲਰ ਕਰਵਾਇਆ,
ਹਾਂਜੀ, ਉਹਦੇ ਕਮਰੇ ਨੂੰ, ਜਿਸ ਕਮਰੇ 'ਚ ਇਹਨੇ ਉਹਨੂੰ ਸਾੜਿਆ ਸੀਗਾ ਲਾਸ਼ ਨੂੰ।
ਉਹਦਾ ਕੀ ਰੀਜ਼ਨ ਸੀ ਕਿ ਸਮੈਲ ਵਗੈਰਾ ਨਾ ਆਵੇ ਜਾਂ?
ਹਾਂ, ਕਿ ਉਹ ਇਹਦਾ ਭਰਾ ਗਿਆ ਹੋਇਆ ਸੀ ਬਾਹਰ ਜਾਂ ਹੋਰ ਫੈਮਿਲੀ ਗਈ ਹੋਈ ਸੀ, ਜਦੋਂ ਕਿਸੇ ਨੇ ਆਉਣਾ ਸੀ ਫਿਰ ਉਹ ਸ਼ੱਕ ਤਾਂ ਹੋਣਾ ਹੀ ਸੀ।
ਅੱਛਾ, ਜਿਸ ਦਿਨ ਕ੍ਰਾਈਮ ਸੀਨ ਹੋਇਆ ਪੂਰਾ, ਉਸ ਦਿਨ ਘਰ ਦੇ ਵਿੱਚ ਇਹ ਸਿਰਫ ਦੋਨੇ ਸੀਗੇ।
ਨਹੀਂ, ਇਹੀ ਲੱਗ ਰਿਹਾ, ਅਲੈਜਡਲੀ ਇਹੀ ਚੱਲ ਰਿਹਾ ਹਜੇ ਤੱਕ ਤਾਂ ਇਹੀ ਸਾਹਮਣੇ ਆਇਆ।
ਸਰ ਫਿਰ ਇਹ ਖਬਰ ਕਿਵੇਂ ਬਾਹਰ ਆਉਂਦੀ ਹੈ? ਮਤਲਬ ਜਿਵੇਂ ਇਹ ਮਹੀਨਾ ਪਹਿਲਾਂ ਮਰਡਰ ਹੋ ਗਿਆ ਅਤੇ ਉਹ 25-30 ਦਿਨ ਕੁਛ ਉੱਘ ਸੁੱਘ ਨਾ ਹੀ ਆਸੇ ਪਾਸੇ ਗੁਆਂਢੀਆਂ ਨੂੰ ਪਤਾ ਲੱਗੀ, ਇਹ ਕਿਵੇਂ ਹੋਇਆ? ਮਤਲਬ ਕਿਸੇ ਨੂੰ ਕੁਛ ਸ਼ੱਕ ਹੀ ਨਹੀਂ ਹੋਇਆ, ਕੁਛ ਪਤਾ ਹੀ ਨਹੀਂ ਲੱਗਿਆ ਗੁਆਂਢੀਆਂ ਨੂੰ ਕੋਈ ਲਾਸ਼ ਖੁਰਦ ਬੁਰਦ ਹੋਈ?
ਪੁਲਿਸ ਦੇ ਸੋਰਸਸ ਹੁੰਦੇ ਆ ਜੀ, ਫਿਰ ਅਸੀਂ ਨਾ ਉਹਨਾਂ ਨੂੰ ਅਜੇ ਅੱਗੇ ਵੀ ਨਹੀਂ ਕਰ ਸਕਦੇ, ਦੱਸ ਵੀ ਨਹੀਂ ਸਕਦੇ।
ਹੂੰ ਹੂੰ ਨਹੀਂ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਗੁਆਂਢੀਆਂ ਨੂੰ ਕਿ ਇੱਥੇ ਮਹੀਨਾ ਪਹਿਲਾਂ ਕੁਛ ਹੋਇਆ।
ਪਹਿਲਾਂ ਨਹੀਂ ਪਤਾ ਲੱਗਿਆ ਜੀ।
ਹੂੰ।
ਉਹ ਉਸ ਦੀ ਵਜ੍ਹਾ ਇਹੀ ਰਹੀ ਹੋ ਸਕਦੀ ਹੈ ਕਿ ਜਿਵੇਂ ਉਹਨੇ ਕਲਰ ਕਰਵਾਤਾ ਜਿਹਦੇ ਕਰਕੇ ਸਮੈਲ ਨਹੀਂ ਆਈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਉਹ ਉਨੇ ਦਿਨ ਉਸੇ ਘਰ 'ਚ ਰਿਹਾ ਮਾਰ ਕੇ ਵੀ।
ਹਾਂਜੀ ਹਾਂਜੀ, ਉਸੇ 'ਚ
ਰੁਪਿੰਦਰ ਕੌਰ ਨੂੰ ਮਾਰ ਕੇ ਵੀ ਇਹ ਉਸੇ ਘਰ ਦੇ ਵਿੱਚ ਹੀ ਪਿਆ ਰਿਹਾ, ਇੱਕ ਪਾਸੇ ਉਹਦੀਆਂ ਹੱਡੀਆਂ ਪਈਆਂ ਰਹੀਆਂ।
ਅੱਡੀਆਂ ਨੂੰ ਇਹਨੇ ਉੱਥੇ ਸੂਏ ਦੇ ਵਿੱਚ ਵਹਾਤਾ ਸੀਗਾ, ਜਿਹੜੀਆਂ ਕਿ ਅਸੀਂ ਬਾਅਦ ਚ ਰਿਕਵਰ ਕੀਤੀਆਂ।
ਅੱਛਾ, ਤੇ ਸੁਖਜੀਤ ਚਰਨਜੀਤ ਦੇ ਨਾਲ ਕੀ ਮੰਨਿਆ ਗਾ ਕਿ ਚਰਨਜੀਤ ਨੇ ਕਿਉਂ ਕਤਲ ਕਰਵਾਇਆ, ਕਿਵੇਂ ਕਤਲ ਕਰਵਾਇਆ, ਕਦੋਂ ਉਸ ਨੂੰ ਫੋਨ ਆਉਂਦਾ?
ਉਹ ਸਾਰਾ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਕਰਾ ਰਹੇ ਹਾਂ, ਤਾਂ ਫਿਰ ਦੱਸ ਦਾਂਗੇ ਜੀ।
ਹੂੰ ਹੂੰ
ਜਦੋਂ ਸਾਰੀ ਗੱਲ ਸਾਹਮਣੇ ਆ ਗਈ ਫਿਰ ਤੁਹਾਨੂੰ ਦੱਸ ਦਾਂਗੇ, ਦੁਬਾਰਾ ਦੱਸ ਦਾਂਗੇ।
ਹੂੰ ਇੱਕ ਸਰ ਇਹ ਵੀ ਇਸ ਦੇ ਵਿੱਚ ਐਂਗਲ ਸਾਨੂੰ ਜ਼ਰੂਰ ਸਮਝਾਓ, ਕਿਉਂਕਿ ਕਮਲਜੀਤ ਕੌਰ ਦਾ ਕੀ ਰੋਲ ਹੈ? ਮਤਲਬ ਕਮਲਜੀਤ ਕੌਰ ਨੇ ਕਿਹਾ ਜਾਂਦਾ ਕਿ ਐਮਬੈਸੀ ਨਾਲ ਪਹਿਲਾਂ ਕਨੈਕਸ਼ਨ ਕੀਤਾ ਉਧਰ US।
Kamaljit the role mainly NRI ਜਿਹੜਾ ਹੈਗਾ ਸਾਡਾ NRI ਥਾਣਾ, ਤੁਹਾਡੇ ਉੱਥੇ DSP Bhupinder ਹੈਗੇ, ਉਹ ਤੁਹਾਨੂੰ ਜ਼ਿਆਦਾ ਅੱਛੀ ਤਰ੍ਹਾਂ ਦੱਸ ਸਕਦੇ ਨੇ ਕਿ ਉਹਨਾਂ ਨੇ ਕਿਵੇਂ।
ਉਹਨਾਂ ਨੇ ਵੈਸੇ ਉਹਨਾਂ ਨੇ ਮਤਲਬ ਕੰਪਲੇਂਟ ਰਜਿਸਟਰ ਕਰਵਾਈ ਪਹਿਲਾਂ USA embassy ਜਾਂ ਕੁਛ?
ਨਹੀਂ ਨਹੀਂ, ਇਹ ਤਾਂ ਸਾਡੇ ਇਨਫੈਕਟ ਇਹਦੇ 'ਚ ਤਾਂ ਆਪਦੀ ਪੇਸ਼ਗੀ ਲਈ ਇਹੀ ਆਇਆ ਸੀ ਪਹਿਲਾਂ ਤਾਂ, ਸੁਖਜੀਤ ਨੇ ਹੀ ਦੱਸਿਆ ਸੀਗਾ, ਮਿਸਿੰਗ ਦਾ ਦੱਸਿਆ ਸੀ ਉਹਨਾਂ ਨੇ ਕਿ she is missing.
ਹੂੰ ਹੂੰ ਅੱਛਾ, ਰੁਪਿੰਦਰ ਕੌਰ ਨੂੰ ਮਾਰ ਕੇ ਸੁਖਜੀਤ ਸਿੰਘ ਤੁਹਾਡੇ ਕੋਲ ਆਉਂਦਾ ਹੈ, ਰੁਪਿੰਦਰ ਕੌਰ ਮਿਸਿੰਗ ਹੈ।
ਮਿਸਿੰਗ ਜਦੋਂ ਉਹਨੇ ਸਾਰੇ ਆਪਦੇ ਆਪਦੇ ਨੂੰ ਲੱਗਿਆ ਕਿ ਸਬੂਤ ਸਾਰੇ ਮੈਂ ਆਪਦੇ ਛੁਪਾ ਤੇ ਆ, ਸਾਰਾ ਕੁਛ ਕਰ ਲਿਆ, ਫਿਰ ਆ ਗਿਆ ਸੀਗਾ ਦੱਸਣਾ, ਕਿਉਂਕਿ ਪਤਾ ਲੱਗਣਾ ਹੀ ਸੀ, ਪਿੰਡ 'ਚ ਰੌਲਾ ਪੈਣ ਲੱਗ ਗਿਆ ਸੀਗਾ ਕਿ ਹੈ ਨਹੀਂ ਸੀ।
ਹੂੰ ਹੂੰ ਸਰ ਥੋੜ੍ਹਾ ਜਿਹਾ ਰੁਪਿੰਦਰ ਕੌਰ ਦੀ ਫੈਮਿਲੀ ਦੇ ਬਾਰੇ ਸਾਨੂੰ ਦੱਸੋ ਕਿ ਕੀ ਬੈਕਗਰਾਉਂਡ ਹੈ ਇਹਨਾਂ ਦਾ?
ਪਿੰਦਰ ਦੇ ਦੋ ਇਹਨਾਂ ਦੇ ਅਜੇ ਕਰ ਰਹੇ ਆ ਪਤਾ, ਹਜੇ ਇਹਦੇ ਤੇ ਇਹੀ ਹੈ ਕਿ ਕਮਲਜੀਤ ਕੌਰ ਹੈ ਇਹ, ਬਾਕੀ ਮੇਰੇ ਖਿਆਲ ਸ਼ਾਇਦ 5 ਭਰਾ ਭੈਣ ਸੀਗੇ ਸ਼ਾਇਦ ਇਹ, ਇਹਨਾਂ ਦਾ ਚੈੱਕ ਕਰ ਰਹੇ ਹਾਂ ਜੀ।
ਹੂੰ ਹੂੰ ਕਿੱਥੋਂ ਦੀ ਰਹਿਣ ਵਾਲੀ ਹੈ ਸਰ?
ਇਹ ਹੈ ਸਿਐਟਲ, US citizen ਹੈਗੀ, ਸਿਐਟਲ ਦੇ ਵਿੱਚ ਇਹ ਸ਼ਾਇਦ ਇਹ ਮੇਡ ਦਾ ਕੰਮ ਹੀ ਕਰਦੀ ਸੀਗੀ, ਕੋਈ ਸੋਨੂ ਅਰੋੜਾ ਉਹਨਾਂ ਕੋਲ।
ਹੂੰ ਹੂੰ ਔਰ ਚਰਨਜੀਤ ਜਿਹੜਾ ਹੈਗਾ ਉਹਦਾ ਵੀ ਸ਼ੱਕੀ ਕਿਰਦਾਰ ਪੂਰੀ ਉਹਨਾਂ ਦੇ ਦੋ ਤਿੰਨ ਭਰਾ ਸੀ, ਕਿਉਂਕਿ ਇੱਕ ਤੁਹਾਨੂੰ ਯਾਦ ਹੋਊਗਾ ਪਿੰਡ ਮਹਿਮਾ ਉਦੋਂ ਸੁਰਖੀਆਂ ਦੇ ਵਿੱਚ ਆਉਂਦਾ ਤੋਂ 2012-13 ਦੇ ਵਿੱਚ ਸ਼ਾਇਦ, ਜਦੋਂ ਇੱਕ NRI ਦਾ ਕਤਲ ਹੁੰਦਾ ਇੰਗਲੈਂਡ ਬੇਸਡ ਕੁਲਵੰਤ ਸਿੰਘ।
ਉਹ ਪਾਰਟ ਹੈਗਾ, ਪਰ ਅਸੀਂ ਪ੍ਰੀ ਕਨਸੀਵ ਨੋਸ਼ਨ 'ਤੇ ਨਹੀਂ ਚੱਲ ਸਕਦੇ, ਉਹ it's justice ਦੇ ਹਿਸਾਬ ਨਾਲ ਉਹ ਠੀਕ ਨਹੀਂ ਰਹੇਗਾ।
ਹੂੰ ਹੂੰ
ਫਿਰ ਅਸੀਂ ਉਹ ਅਲੱਗ ਇੱਕ ਚੈਪਟਰ ਹੈ, ਉਹ ਦੇਖ ਲਾਂਗੇ, ਉਹਦੇ ਬਾਰੇ ਵੀ ਚੈੱਕ ਕਰ ਰਹੇ ਹਾਂ।
ਹੂੰ ਹੁਣ ਚਰਨਜੀਤ ਸਿੰਘ ਦੇ ਖਿਲਾਫ ਕੀ ਕਾਰਵਾਈ ਹੋਈ ਹੈ?
ਤਿੰਨ ਬ੍ਰਦਰ ਸੀ। ਹਾਂਜੀ, ਉਹਦੇ ਖਿਲਾਫ ਅਸੀਂ ਹੁਣ ਐਕਸਟ੍ਰੈਡੀਸ਼ਨ ਦਾ ਕਰ ਰਹੇ ਹਾਂ ਜੀ, LOC ਕੱਟੀ ਹੈ।
LOC ਹੋ ਗਿਆ ਜਾਰੀ?
ਹਾਂਜੀ, LOC ਜਾਰੀ।
ਸਰ ਇਹਦੇ ਵਿੱਚ ਫਿਰ ਸੁਖਜੀਤ ਸਿੰਘ ਜਦੋਂ ਤੁਹਾਡੇ ਕੋਲ ਆਉਂਦਾ ਹੈਗਾ, ਜਦੋਂ ਉਸ ਦੀ ਇੰਟਰੋਗੇਸ਼ਨ ਹੁੰਦੀ ਹੈ, ਉਸਨੇ ਉਹਨਾਂ ਦੇ ਰਿਲੇਸ਼ਨ ਦੇ ਬਾਰੇ ਮਤਲਬ ਕੀ ਦੱਸਿਆ ਕਿ ਰੁਪਿੰਦਰ ਕਿਵੇਂ ਟੱਚ ਦੇ ਵਿੱਚ ਆਉਂਦੀ ਹੈ ਚਰਨਜੀਤ ਦੇ, ਔਰ ਉਸ ਤੋਂ ਬਾਅਦ ਉਹਨਾਂ ਦੀਆਂ ਕੀ ਪਲੈਨਿੰਗ ਬਣਦੀਆਂ ਨੇ?
ਇਹ ਹਜੇ ਚੱਲ ਰਹੀ ਹੈ ਜੀ, ਹਜੇ ਇੰਟਰੋਗੇਸ਼ਨ ਸਾਰੀ ਅਸੀਂ ਵੈਰੀਫਾਈ ਕਰਕੇ ਫੇਰ ਹੀ ਤੁਹਾਨੂੰ ਦੱਸ ਸਕਾਂਗੇ ਇਹ ਤਾਂ ਸਾਰਾ ਉਹਦਾ ਕਰਕੇ।
ਹੂੰ ਹੂੰ ਹੁਣ ਕਮਲਜੀਤ ਕੌਰ ਨਾਲ ਹੋਈ ਹੈ ਗੱਲਬਾਤ ਫਿਰ ਤੁਹਾਡੀ?
ਕਿਹਦੀ ਜੀ?
ਮਤਲਬ ਡਿਪਾਰਟਮੈਂਟ ਦੀ ਕਮਲਜੀਤ ਕੌਰ ਨਾਲ ਉਸਨੇ ਦੱਸਿਆ ਕੁਛ ਕਿ ਉਸ ਨੂੰ ਪਹਿਲਾਂ ਕੋਈ ਸ਼ੱਕ ਸੀ?
ਹਾਂਜੀ, ਸਾਡਾ ਇੱਕ CIA ਦੀ ਡੈਡੀਕੇਟਿਡ ਟੀਮ ਨਾਲ ਲੱਗੀ ਹੋਈ ਹੈ ਅੰਡਰ ਦੀ ਆਪਣਾ ADCP crime, ਕਿਉਂਕਿ ਥਾਣੇ ਦੇ SHO ਸਾਹਿਬ ਵੀ ਨਾਲ ਵੈਸੇ ਕਰ ਰਹੇ ਨੇ, ਪਰ ਕਿਉਂਕਿ ਪਬਲਿਕ ਡੀਲਿੰਗ ਹੁੰਦੀ ਇਹਨਾਂ ਦੀ ਥੋੜ੍ਹੀ, ਤਾਂ CIA ਦੀ ਟੋਟਲੀ ਇੱਕ ਡੈਡੀਕੇਟਿਡ ਟੀਮ ਲਾਈ ਹੋਈ ਹੈ, ਇਸੇ ਕੰਮ 'ਤੇ ਲੱਗੀ ਹੋਈ, ਉਹ ਇਸ ਕੇਸ ਨੂੰ ਡੀਲ ਕਰ ਰਹੀ ਹੈ।
ਹੂੰ ਹੂੰ
ਹਾਂਜੀ,
ਇਹਨਾਂ ਦੀ ਚਰਨਜੀਤ ਸਿੰਘ ਤੇ ਜਿਹੜੀ ਰੁਪਿੰਦਰ ਕੌਰ ਸੀ, ਇਹਨਾਂ ਦੇ ਵਿੱਚ ਕੋਈ ਪਹਿਲਾਂ ਤੋਂ ਕਦੇ ਕੋਈ ਹੋਇਆ ਹੋਵੇ ਕੋਈ ਕਲੈਸ਼ ਇੱਦਾਂ ਦਾ ਜਿਹਦੇ ਕਰਕੇ ਲੱਗੇ ਕਿ ਇਹ ਹੋਇਆ ਕੁਛ?
ਇਹ ਕਲੈਸ਼ ਤਾਂ ਚਲੋ ਇਹ ਰਿਲੇਸ਼ਨਸ਼ਿਪ ਤਾਂ ਹੁੰਦਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਹੂੰ ਵੈਸੇ ਸੁਖਜੀਤ ਨੇ ਨਹੀਂ ਕੁਛ ਹਜੇ ਦੱਸਿਆ ਚਰਨਜੀਤ ਰਿਲੇਟਡ?
ਨਹੀਂ, ਸੁਖਜੀਤ ਨੇ ਹੀ ਦੱਸਿਆ, ਉਹਦੇ ਅਕਾਊਂਟਸ 'ਚ ਵੀ ਜਿਹੜੇ ਪੈਸੇ ਆਏ ਆ ਉਹ ਸਾਰਾ ਕੁਛ ਅਸੀਂ ਦੇਖ ਰਹੇ ਹਾਂ, ਉਹਦੇ ਕੋਈ ਉਹ ਸਾਰਾ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਅਮਾਊਂਟ ਆਈ ਹੈ?
ਇੱਕ 32,83,000 ਦੀ ਇੱਕ ਅਲੱਗ ਹੈਗੀ ਹੈ ਜਿਹੜੀ ਇਹਦੇ ਕਤਲ ਤੋਂ ਪਹਿਲਾਂ ਦੀ ਰਕਮ ਆਈ ਹੋਈ ਹੈ, ਇਹ ਫਿਰ 13 ਕੁ ਲੱਖ ਬਾਅਦ 'ਚ ਵੀ ਆਇਆ ਹੋਇਆ, ਉਹ ਸਾਰਾ ਅਜੇ ਬੈਂਕਸ ਤੋਂ, HDFC ਵਗੈਰਾ ਸਾਰੇ ਬੈਂਕਸ ਤੋਂ ਕਢਵਾ ਰਹੇ ਹਾਂ ਅਸੀਂ, ਚੱਲ ਰਹੀ ਹੈ ਅਜੇ ਤਫਤੀਸ਼।
ਹੂੰ ਹੂੰ ਸੁਖਜੀਤ ਕੋਈ ਹਿਸਟਰੀ ਸ਼ੀਟਰ ਹੈ ਪਿੱਛੋਂ ਸਰ ਕੁਛ
ਇਹਦੇ ਇੱਕ ਪਰਚਾ ਤਾਂ ਸਾਹਮਣੇ ਆਇਆ, ਪਰਚਾ ਆਇਆ ਸਾਹਮਣੇ,
ਸੁਖਜੀਤ ਸਿੰਘ ਤੇ? ਤੇ ਸੁਖਜੀਤ ਦੇ ਪਰਿਵਾਰ ਨਾਲ ਕੋਈ ਗੱਲਬਾਤ ਤੁਹਾਡੀ ਹੋਈ ਕਿ ਜਦੋਂ ਹੋਈ?
ਸਾਡੀ ਟੀਮ ਕਰ ਰਹੀ ਹੈ ਜੀ ਅਜੇ ਥੋੜ੍ਹਾ CIA ਦੀ ਟੀਮ ਚੱਲ ਲੱਗੀ ਹੋਈ ਹੈ ਇਸੇ ਕੰਮ 'ਤੇ।
ਹੂੰ ਇਸ ਜਦੋਂ ਇਹ ਕੇਸ ਤੁਸੀਂ ਕਰ ਰਹੇ ਸੀ ਤਾਂ ਕਿਉਂਕਿ ਇੱਕ ਤਾਂ ਹੁੰਦਾ ਕਿ ਕ੍ਰਾਈਮ ਹੋ ਜੇ, ਉਸ ਤੋਂ ਬਾਅਦ ਨਾਲ ਦੀ ਨਾਲ ਪਹੁੰਚਣਾ ਡਿਟੇਲ, ਕਿਉਂਕਿ ਬਹੁਤ ਸਾਰੇ ਸਬੂਤ ਸਾਹਮਣੇ ਪਏ ਹੁੰਦੇ ਨੇ ਉਦੋਂ ਮੌਕੇ ਵਾਰਦਾਤ 'ਤੇ, ਪਰ ਜਦੋਂ ਇੰਨਾ ਵਿੱਚ ਗੈਪ ਪੈ ਜੇ ਫਿਰ ਕਿੰਨੇ ਕੁ ਚੈਲੰਜਸ ਆਏ ਮਤਲਬ ਪੂਰਾ?
ਨਹੀਂ, it is a challenging thing ਜੀ, ਹਾਂਜੀ, ਇਹਦੇ 'ਚ ਥੋੜ੍ਹਾ ਜ਼ਿਆਦਾ ਮੁਸ਼ਕਿਲ ਹੁੰਦਾ ਹੀ ਹੈ, ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਕੰਮ ਕੀਤਾ ਇਹਦੇ ਵਿੱਚ।
ਹੂੰ
ਹਾਂਜੀ,
ਕਿਉਂਕਿ ਸੁਖਜੀਤ ਸਿੰਘ ਖੁਦ ਇੱਥੇ ਆਉਂਦਾ, ਫਿਰ ਤੁਹਾਨੂੰ ਸ਼ੱਕ ਕਿਵੇਂ ਹੁੰਦਾ ਸੁਖਜੀਤ ਸਿੰਘ 'ਤੇ ਕਿ ਸੁਖਜੀਤ ਸਿੰਘ ਅਕਿਊਜ਼ਡ ਹੈ ਇਸ ਦੇ ਵਿੱਚ?
ਉਹ ਪੁਲਿਸ ਦਾ ਕੰਮ ਹੁੰਦਾ ਹੀ ਜੀ, ਸ਼ੱਕ ਕਰਨਾ ਤਾਂ ਹੁੰਦਾ ਹੀ ਹੈ, ਪੁਲਿਸ ਦਾ ਕੰਮ ਹੀ ਹੈ, ਫਿਰ ਤਾਂ ਹਰ ਕਿਸੇ ਨੂੰ ਚਾਹੀਦਾ।
ਹੂੰ ਹੂੰ ਕਿਉਂਕਿ ਇੱਕ ਤਾਂ ਹੁੰਦਾ ਨਾ ਕਿ ਬੰਦਾ ਫਰਾਰ ਹੈ ਚਲੋ, ਲੇਕਿਨ ਉਹ ਖੁਦ ਤੁਹਾਡੇ ਕੋਲ ਪਹਿਲਾਂ ਆਇਆ।
ਹਾਂਜੀ, ਪਰ
ਹੂੰ
ਉਹ ਫਿਰ ਸਰਕਮਸਟੈਂਸਿਸ ਤੋਂ ਪਤਾ ਲੱਗ ਜਾਂਦਾ ਨਾ ਜੀ, ਫਿਰ ਨਾਲੇ ਸਾਡੇ ਮੁਖਬਰ ਵੀ ਸੀਗੇ ਇਹਦੇ 'ਚ, ਉਹਨਾਂ ਨੇ ਵੀ ਦੱਸਿਆ ਉਹਦੀ ਐਜੂਕੇਸ਼ਨ ਵਗੈਰਾ।
ਹੂੰ ਜੀ। ਕੀ ਕੋਈ ਗੁਆਂਢੀ ਨੇ ਕਿਸੇ ਨੇ ਕਦੇ ਦੇਖੀ ਰੁਪਿੰਦਰ ਕੌਰ ਮਤਲਬ ਉੱਥੇ ਆਉਂਦੀ ਜਾਂਦੀ, ਜਾਂ ਕੋਈ ਬਾਅਦ ਦੇ ਵਿੱਚ ਹੁੰਦਾ ਕਿ ਇੰਨਾ ਦਿਨ ਹੋ ਗਏ ਕੋਈ ਬਾਹਰ ਨਹੀਂ ਆਇਆ ਘਰੋਂ?
ਬਿਲਕੁਲ, ਉਹ ਸਾਰਾ ਦੇਖਦੇ ਰਹੇ ਸਾਡੇ ਪੁਲਿਸ ਮੁਲਾਜ਼ਮਾਂ ਨੂੰ, ਉਸੇ ਚੀਜ਼ਾਂ ਤੋਂ ਹੀ ਸਾਰਾ ਵੈਰੀਫਾਈ ਕੀਤਾ ਗਿਆ ਜੀ।
ਹੂੰ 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 ਹੂੰ। ਹੁਣ ਸਰ ਇਹ ਕੇਸ ਦੀ ਅੱਗੇ ਕੀ ਪ੍ਰੋਸੀਡਿੰਗ ਹੈਗੀ ਪੂਰੀ?
ਤੇ ਇਹਨੂੰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ ਪ੍ਰੋਪਰ ਅਸੀਂ। ਜਿਹੜੇ ਜਿਹੜੇ ਅਕਿਊਜ਼ਡ ਹੈਗੇ, ਹਜੇ ਤਾਂ ਚੱਲ ਰਹੀ ਹੈ ਤਫਤੀਸ਼, ਚੱਲ ਰਹੀ ਹੈ, ਟਾਈਮ ਹੈਗਾ।
ਕੋਈ ਕਮਲਜੀਤ ਨੇ ਕੋਈ ਜਿਹੜੀ ਇਸ ਦੀ ਸਿਸਟਰ ਉਸਨੇ ਲੀਡ ਦਿੱਤੀ ਕੋਈ ਕਿ ਚਰਨਜੀਤ ਨਾਲ ਇਸ ਦਾ ਅਫੇਅਰ ਸੀਗਾ ਜਾਂ ਕੋਈ ਇਹਨਾਂ ਦੇ ਵਿੱਚ ਕੋਈ ਪ੍ਰਾਪਰਟੀ ਨੂੰ ਲੈ ਕੇ ਕੋਈ ਬਹਿਸ ਹੋਈ ਜਾਂ ਕੁਛ ਹੋਇਆ?
ਹਾਂਜੀ, ਚੱਲ ਰਿਹਾ ਜੀ। ਅਸੀਂ ਸਾਰਾ ਉਹ ਇੱਕ ਤਾਂ ਗੱਲ ਹੁੰਦੀ ਨਾ ਕਿ ਜੀ ਉਹਦੇ ਚ ਆ ਗਿਆ, ਫਿਰ ਉਹਨੂੰ ਨਾਲ ਲਿੰਕ ਵੀ ਕਰਨਾ ਹੈ, ਸਾਰਾ ਵੈਰੀਫਾਈ ਕਰ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਫਿਰ ਤੁਹਾਨੂੰ ਹੋਰ ਦੱਸਾਂਗੇ time to time. ਠੀਕ ਹੈ ਜੀ, thank you ਜੀ।
Thank you sir. ਤਾਂ ਇਹ ਸਨ ਸਾਡੇ ਨਾਲ DCP Rupinder Singh, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਜੋ ਕੇਸ ਆਇਆ, ਅਮਰੀਕਾ ਤੋਂ ਆਈ ਇੱਕ ਮਹਿਲਾ ਦਾ ਜਦੋਂ ਕਤਲ ਹੁੰਦਾ ਤਾਂ ਬੜਾ ਲਾਈਮਲਾਈਟ ਦੇ ਵਿੱਚ ਆਉਂਦਾ, ਕਿਉਂਕਿ ਇੱਕ ਤਾਂ ਦੋ ਕੰਟਰੀਜ਼ ਇਸ ਦੇ ਵਿੱਚ ਮਿਲੀਆਂ, ਕਿਉਂਕਿ ਅੰਬੈਸੀ ਨੂੰ ਸੰਪਰਕ ਕੀਤਾ ਗਿਆ ਉਸ ਦੀ ਭੈਣ ਦੇ ਵੱਲੋਂ ਕਿ ਮੇਰੀ ਸਿਸਟਰ ਮਿਸਿੰਗ ਹੈ, ਔਰ ਉਸ ਤੋਂ ਬਾਅਦ ਨੈਸ਼ਨਲੀ ਵੀ ਜਿਹੜਾ ਲਗਾਤਾਰ ਇਹ ਕੇਸ ਚੱਲਦਾ ਰਿਹਾ।